ਅੱਗੇ ਵਧਾਂਗੇ। ਸੀਐਮ ਭਗਵੰਤ ਮਾਨ ਨੇ ਟਵੀਟ ਕਰਕੇ ਕਿਹਾ ਹੈ ਕਿ ਅੱਜ ਬਠਿੰਡਾ ਦੇ ਫਰੀਦਕੋਟ ਲੋਕ ਸਭਾ ਹਲਕੇ ਦੇ ਵਿਧਾਇਕਾਂ, ਚੇਅਰਮੈਨ, ਅਹੁਦੇਦਾਰਾਂ ਤੇ ਵਲੰਟੀਅਰਾਂ ਦੇ ਨਾਲ ਮੀਟਿੰਗ ਕੀਤੀ ਹੈ। ਦੋਵੇਂ ਹੀ ਹਲਕੇ ਦੇ ਮਸਲਿਆਂ ਤੇ ਵਿਕਾਸ ਦੇ ਕੰਮਾਂ ਨੂੰ ਲੈ ਕੇ ਵਿਸਥਾਰ ਸਹਿਤ ਚਰਚਾ ਕੀਤੀ ਗਈ ਤੇ ਸਾਰਿਆਂ ਨੂੰ ਹੋਰ ਤਕੜੇ ਹੋ ਕੇ ਲੋਕਾਂ ਦੇ ਕੰਮ ਕਰਨ ਨੂੰ ਕਿਹਾ ਗਿਆ। ਸਰਕਾਰ ਲੋਕਾਂ ਦੇ ਕੰਮ ਕਰਨ ਦੇ ਹੱਕ ਦੇ ਵਿੱਚ ਹੈ, ਕਿਹਾ ਗਿਆ। ਬਠਿੰਡਾ ਤੇ ਫਰੀਦਕੋਟ ਲੋਕ ਸਭਾ ਹਲਕੇ ਦੇ ਵਿੱਚ ਮੀਟਿੰਗ ਹੋਈ। ਸੀਐਮ ਮਾਨ ਨੇ ਵਿਧਾਇਕਾਂ, ਚੇਅਰਮੈਨ ਦੇ ਨਾਲ ਮੀਟਿੰਗ ਕੀਤੀ ਹੈ। ਦੋਵੇਂ ਹੀ ਹਲਕੇ ਦੇ ਮਾਮਲਿਆਂ ਨੂੰ ਲੈ ਕੇ ਤੇ ਮਸਲਿਆਂ ਨੂੰ ਲੈ ਕੇ, ਵਿਕਾਸ ਦੇ ਕੰਮਾਂ ਨੂੰ ਲੈ ਕੇ ਚਰਚਾ ਕੀਤੀ ਗਈ ਹੈ। ਸਾਰਿਆਂ ਨੂੰ ਹੋਰ ਤਕੜੇ ਹੋ ਕੇ ਕੰਮ ਕਰਨ ਦੇ ਲਈ ਕਿਹਾ ਗਿਆ ਹੈ। ਸਰਕਾਰ ਲੋਕਾਂ ਦੇ ਕੰਮ ਕਰਨ ਦੇ ਹੱਕ ਦੇ ਵਿੱਚ ਹੈ, ਸੀਐਮ ਮਾਨ ਨੇ ਕਿਹਾ।
ਅੱਛੇ ਕੰਮ ਕੀਤੇ ਆ ਪਾਰਟੀ ਨੇ, ਉਹਨਾਂ ਨੂੰ ਹੋਰ ਕਿੱਦਾਂ ਅੱਛਾ ਬਣਾਇਆ ਜਾਵੇ ਔਰ ਜਿਹੜੇ ਕੰਮ ਕਰ ਰਹੀ ਹੈ ਪਾਰਟੀ, ਉਹਨਾਂ ਨੂੰ ਹੋਰ ਅੱਛੀ ਤਰ੍ਹਾਂ ਅਸੀਂ ਕਿਸ ਤਰ੍ਹਾਂ ਆਪਣੇ ਹਲਕਿਆਂ ਦੇ ਵਿੱਚ, ਉਹ ਆਪਣੇ ਲੋਕਾਂ ਦੇ ਵਿੱਚ ਲੈ ਕੇ ਆ ਸਕਦੇ ਹਾਂ ਔਰ ਜਿੱਥੇ ਸਾਡੀਆਂ ਕਮੀਆਂ ਰਹੀਆਂ ਉਹਨਾਂ ਨੂੰ ਸੁਧਾਰਾਂਗੇ ਔਰ ਜਿਹੜੇ ਵਧੀਆ ਕੰਮ ਹੋਏ ਔਰ ਜਿਹੜੇ ਹੋਣ ਵਾਲੇ ਆ ਉਹਨਾਂ ਨੂੰ ਬਹੁਤ ਅੱਛੇ ਤਰੀਕੇ ਦੇ ਨਾਲ ਕਰਾਂਗੇ। ਜੋ ਵੀ ਕਮੀਆਂ ਰਹੀਆਂ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਦੂਰ ਕਰਾਂਗੇ ਔਰ ਜਿੱਥੇ ਵੀ ਕੁਝ ਮੈਸੇਜਸ ਐਦਾਂ ਦੇ ਗਏ, ਚਾਹੇ ਉਹ ਕਣਕ ਦੇ ਰਿਗਾਰਡਿੰਗ ਹੋਣ ਜਾਂ ਰਾਸ਼ਨ ਕਾਰਡ ਵਾਲੀ ਜੋ ਦਿੱਕਤ ਸੀਗੀ, ਉਹਨਾਂ ਨੂੰ ਜਿਹੜਾ ਹੈਗਾ ਐਨਾਲਾਈਜ਼ ਕੀਤਾ ਔਰ ਉਹਨਾਂ ਨੂੰ ਸਹੀ ਕੀਤਾ ਜਾਏਗਾ ਵਿਦਇਨ ਫਿਊ ਡੇਜ਼ ਔਰ ਜੋ ਅੱਛੇ ਕੰਮ ਹੋ ਰਹੇ ਹੈ ਔਰ ਡਿਵੈਲਪਮੈਂਟ ਦੇ ਜਿਹੜੇ ਕੰਮ ਹੈਗੇ ਆ, ਉਹਨਾਂ 'ਚ ਤੇਜ਼ੀ ਲੈ ਕੇ ਆਈ ਜਾਏਗੀ। ਬਸ ਇਹੀ ਜਿਹੜਾ ਸੀਗਾ ਡਿਸਕਸ਼ਨ ਹੋਈ ਹੈ।
ਦੇਖੋ, ਮੰਥਨ ਪੰਜਾਬ ਦੇ ਅੰਦਰ ਜੋ ਆਪਣਾ ਇਲੈਕਸ਼ਨ ਹੋਇਆ, ਉਹਦੇ 'ਤੇ ਅਸੀਂ ਕੀ ਅਚੀਵ ਕੀਤਾ, ਕਿਉਂਕਿ ਸਾਡੇ ਕੋਲ ਇਹ ਤੋਂ ਪਹਿਲਾਂ ਇੱਕ ਐਮਪੀ ਦੀ ਸੀਟ ਸੀ, ਤਾਂ ਹੁਣ ਅਸੀਂ ਤਿੰਨ ਤੱਕ ਪਹੁੰਚਣ 'ਚ ਕਾਮਯਾਬ ਹੋਏ ਹਾਂ। ਔਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਡੀਆਂ ਪ੍ਰਚਾਰਨ ਤੋਂ ਰਹਿ ਗਈਆਂ, ਜੋ ਸਰਕਾਰ ਨੇ ਕੰਮ ਕੀਤੇ ਸੀ, ਉਹ ਲੋਕਾਂ ਤੱਕ ਪਹੁੰਚਾਵਾਂਗੇ। ਜਿਵੇਂ ਸਾਡਾ ਸਭ ਤੋਂ ਵੱਡੀ ਗੱਲ ਆ ਵੀ ਬਾਦਲ ਇੱਕ ਮੈਡੀਕਲ ਕਾਲਜ ਬਣਾ ਕੇ 25 ਸਾਲ ਰਾਜ ਕਰਨ ਤੋਂ ਬਾਅਦ ਉਹ ਦੱਸਦੇ ਰਹੇ ਏਮਜ਼ ਅਸੀਂ ਬਣਾਇਆ, ਤੇ ਅਸੀਂ 2 ਸਾਲਾਂ 'ਚ 6 ਮੈਡੀਕਲ ਕਾਲਜ ਬਣਾਏ, ਉਹ ਅਸੀਂ ਮੁੱਦਾ ਬਣਾਉਣ 'ਚ ਕਾਮਯਾਬ ਨਹੀਂ ਹੋਏ। ਪਾਣੀ, ਬਿਜਲੀ, ਬੜੇ ਵੱਡੇ ਵੱਡੇ ਕੰਮ ਜਿਹੜੇ ਸਰਕਾਰ ਨੇ ਕੀਤੇ, ਤੇ ਇਸ ਤੋਂ ਅੱਗੇ ਥਰਮਲ ਪਲਾਂਟ ਇਹਨਾਂ ਨੇ ਵੇਚੇ, ਅਸੀਂ ਖਰੀਦੇ, ਉਹ ਵੀ ਕਿਤੇ ਨਾ ਕਿਤੇ ਗੱਲਾਂ ਲੋਕਾਂ ਤੱਕ ਪਹੁੰਚਣ 'ਚ ਕਾਮਯਾਬ ਨਹੀਂ ਹੋਈਆਂ। ਬਰਗਾੜੀ ਹੈ, ਜਿਹੜੇ ਬਰਗਾੜੀ ਦੇ ਦੋਸ਼ੀ ਸੀਗੇ, ਚਾਹੇ ਬਾਦਲ ਪਰਿਵਾਰ ਸੀ, ਚਾਹੇ ਸੁਮੇਧ ਸੈਣੀ ਸੀ, ਚਾਹੇ ਹੋਰ ਜਿਹੜੇ ਅਫਸਰ ਸੀ, ਉਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਲਿਜਾਣ 'ਚ ਕਾਮਯਾਬ ਹੋਏ ਹਾਂ। ਸੋ ਉਹ ਗੱਲਾਂ ਪ੍ਰਚਾਰ ਤੋਂ ਰਹਿ ਗਈਆਂ। ਸੋ ਉਹ ਅਸੀਂ ਆਉਣ ਵਾਲੇ ਸਮੇਂ 'ਚ ਲੋਕਾਂ ਤੱਕ ਲੈ ਕੇ ਜਾਵਾਂਗੇ ਔਰ ਆਉਣ ਵਾਲੀਆਂ ਜਿਮਨੀ ਚੋਣਾਂ ਦੇ ਵਿੱਚ ਜਿਹੜਾ ਉਹਦਾ ਰਿਜ਼ਲਟ ਸਾਫ਼ ਨਜ਼ਰ ਆਊ।
ਸਾਰਾ ਹੀ ਕੀਤਾ ਗਿਆ ਵੀ ਵੋਟਾਂ ਜਿਹੜੀਆਂ ਕਿੱਦਾਂ ਪਈਆਂ, ਅੱਗੇ ਨੂੰ ਵਧੀਆ ਸੁਧਾਰ ਕੀਤਾ, ਕਿੱਥੇ ਜਿਹੜੀਆਂ ਕਮੀਆਂ ਰਹੀਆਂ ਉਹ ਪੂਰੀਆਂ ਕੀਤੀਆਂ ਜਾਣਗੀਆਂ। ਕਿਤੇ ਕਈਆਂ ਥਾਵਾਂ ਸਾਡੇ ਹਲਕੇ ਤੇ ਕਮੀ ਇਹ ਸੀ, ਸਾਨੂੰ ਪਤਾ ਨਹੀਂ ਲੱਗਿਆ ਬੂਮ ਆ ਗਿਆ ਜਿਹੜਾ। ਮੈਂ ਤਾਂ ਆਪਦੇ ਹਲਕੇ ਦੱਸ ਸਕਦਾ, ਬਹੁਤ ਵਧੀਆ ਚੱਲ ਰਹੇ ਸੀਗੇ, ਮੁੜ ਕੇ ਥੋੜਾ ਜਿਹਾ ਲੋਕ ਜਿਹੜਾ ਪ੍ਰਭਾਵਿਤ ਹੋ ਗਏ।
ਬਸ ਵਧੀਆ ਜੀ, ਆਤਮ ਮੰਥਨ ਕੀਤਾ ਵੀ ਜਿਹੜੀਆਂ ਗਲਤੀਆਂ ਸੀਗੀਆਂ ਉਹ ਸੁਧਾਰਾਂਗੇ ਬਸ।
ਤੇ ਹੁਣ ਕੀ ਅੱਗੇ ਦਾ?